ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Farming YouTube channel ਦੀ ਇਸ ਖਾਸ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋ ਦੋਸਤੋ, ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਆਪਣੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਅੰਦਰ ਜਿਹੜੇ ਸ਼ਹਿਰ ਟਾਂਡਾ ਤੇ ਉਹਦੇ ਨਾਲ ਲੱਗਦੇ ਪਿੰਡ ਕਮਾਲਪੁਰ ਤੇ ਮੂਨਕਾਂ ਦੇ ਵਿਚਕਾਰ ਇਸ ਵਕਤ ਮੈਂ ਖੜ੍ਹਾ ਹਾਂ। ਸੋ ਤੁਹਾਨੂੰ ਸਥਿਤੀ ਦਿਖਾ ਰਿਹਾ ਜੀ ਇਸ ਵਕਤ ਜੋ ਬਰਸਾਤਾਂ ਤੋਂ ਬਾਅਦ ਹਾਲਾਤ ਬਣੇ ਹੋਏ ਨੇ ਸਾਡੇ ਇੱਧਰ ਛੰਭ ਦੇ ਏਰੀਏ ਦੇ। ਸੋ ਤੁਸੀਂ ਦੇਖ ਸਕਦੇ ਹੋ ਇੱਧਰਲਾ ਏਰੀਆ, ਇਹ ਇੱਧਰ ਪਾਸਿਓਂ ਮੂਨਕਾਂ ਵਾਲੇ ਪਾਸਿਓਂ ਸੜਕ ਆਉਂਦੀ ਆ ਇਹ ਜਿਹੜੀ ਆ। ਸੋ ਇੱਧਰਲੇ ਪਾਸੇ ਜਿਹੜੇ ਆਪਣੇ ਖੇਤ ਆ, ਇਹ ਸੂਏ ਦੇ ਨਾਲ ਲੱਗਦੇ ਆ। ਇੱਕ ਸੂਏ 'ਚ ਪਾਣੀ ਭਰਿਆ ਹੋਇਆ ਤੇ ਉਹਨਾਂ ਦਾ ਪਾਣੀ ਜਿਹੜਾ ਖੇਤਾਂ 'ਚ ਜਾ ਰਿਹਾ, ਤੁਸੀਂ ਇਸ ਵਕਤ ਦੇਖ ਸਕਦੇ ਹੋ। ਸੋ ਇਹ ਸਰਕਾਰੀ ਰਸਤਾ ਆ ਜਿਹੜਾ ਵੀ ਹੁਣ ਪਾਣੀ ਦੇ ਅੰਦਰ ਆ ਚੁੱਕਾ ਆ। ਤਾਂ ਇੱਧਰਲੇ ਪਾਸੇ ਜਿਹੜੇ ਖੇਤ ਲੱਗਦੇ ਹੈਗੇ, ਤੁਹਾਨੂੰ ਦਿਖਾ ਦਿੰਦਾ। ਆਹ ਜਗ੍ਹਾ ਇੱਧਰ ਆਪਣੀ ਗਿਲਜੀਆਂ ਪਿੰਡ ਰੋਡ ਜਾਂਦੀ ਆ। ਸੋ ਇੱਧਰ ਖੇਤ 'ਚ ਜੋ ਪਾਣੀ ਜਾਣਾ ਸਟਾਰਟ ਹੁੰਦਾ ਆ, ਲਗਭਗ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਅਖੀਰ ਤੱਕ, ਜਿੱਥੇ ਤੱਕ ਇਹ ਸੜਕ ਜਾਂਦੀ ਆ ਅਖੀਰ ਤੱਕ, ਉਸ ਤੋਂ ਅੱਗੇ ਕਾਲੀ ਬੇਈਂ ਆਪਣੀ ਪੈਂਦੀ ਆ, ਉੱਥੇ ਤੱਕ ਲਗਾਤਾਰ ਪਾਣੀ ਇੱਧਰੋਂ ਜਾ ਕੇ ਤੇ ਉੱਧਰ ਪਾਣੀ ਕੱਢਿਆ ਜਾ ਰਿਹਾ ਸੂਏ ਦੇ ਵਿੱਚ। ਸੋ ਸਾਰੀਆਂ ਜਿੰਨੇ ਖੇਤ ਹੈਗੇ ਇਸ ਵਕਤ ਪਾਣੀ ਦੇ ਵਿੱਚ ਡੁੱਬੇ ਹੋਏ ਆ। ਪਾਣੀ ਦਾ ਪ੍ਰੈਸ਼ਰ ਇਸ ਕਦਰ ਆ ਕਿ ਇੱਕ ਖੇਤ ਦਾ ਪਾਣੀ ਦੂਜੇ ਪਾਸੇ ਆਟੋਮੈਟਿਕਲੀ ਜਾ ਰਿਹਾ ਵੱਟਾਂ ਤੋੜ ਕੇ। ਤੇ ਮੈਂ ਉੱਧਰੋਂ ਅਖੀਰ ਤੋਂ ਦੇਖਦਾ ਆ ਰਿਹਾ ਆਂ, ਆਹ ਸਾਰੇ ਖੇਤ ਜਿੰਨੇ ਤੁਸੀਂ ਦੇਖ ਰਹੇ ਹੋ, ਸਾਰੇ ਪਾਣੀ ਦੇ ਅੰਡਰ ਚਲ ਗਏ ਆ। ਤੇ ਪਾਣੀ ਇੰਨਾ ਜ਼ਿਆਦਾ ਕਿ ਵੱਟਾਂ ਤੋੜ ਕੇ ਤੇ ਵੱਟਾਂ ਦੇ ਉੱਪਰੋਂ ਦੀ ਕ੍ਰਾਸ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਹਾਲੇ ਠੀਕ ਆ ਪਾਣੀ, ਇੱਧਰ ਚਲੋ ਉਹ ਪਾਣੀ ਦੂਜਾ ਨਹੀਂ ਆਇਆ, ਪਰ ਇੱਧਰਲੇ ਪਾਸੇ ਜਿਹੜੇ ਖੇਤ ਹੈਗੇ ਸਾਰੇ ਇਹ ਜਿਹੜੇ ਆ ਉਹ ਪਾਣੀ 'ਚ ਡੁੱਬੇ ਹੋਏ ਆ। ਸੋ ਜਿਨ੍ਹਾਂ ਨੇ ਜੀਰੀ ਲਾਈ ਬਾਅਦ ਦੇ ਵਿੱਚ, ਉਹ ਤਾਂ ਹੁਣ ਤੁਰ ਨਹੀਂ ਰਹੀ, ਜਿਹੜੀ ਪਹਿਲਾਂ ਲੱਗੀ ਸੀ ਉਹ ਤੁਰ ਪਈ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਧੁਰ ਅਖੀਰ ਤੱਕ ਜਿੱਥੇ ਤੱਕ ਵੀ ਆਪਣੀ ਨਜ਼ਰ ਜਾਂਦੀ ਹੈਗੀ ਇਸ ਕੈਮਰੇ ਦੇ ਤੁਹਾਨੂੰ ਫੋਕਸ ਕਰਨ ਦੀ ਖਾਤਰ, ਜਿੱਥੇ ਤੱਕ ਆਹ ਤੁਹਾਨੂੰ ਦਿਸਦਾ ਹੋਣਾ, ਉੱਥੇ ਤੱਕ ਜਿੰਨੇ ਖੇਤ ਹੈਗੇ ਸਾਰੇ ਪਾਣੀ ਦੇ ਅੰਡਰ ਹੈਗੇ ਆ, ਆ ਗਏ ਆ। ਸੋ ਜੇ ਇੱਕ ਮੀਂਹ ਹੋਰ ਪੈ ਗਿਆ ਜਾਂ ਪਾਣੀ ਦਾ ਪ੍ਰੈਸ਼ਰ ਜਿਸ ਤਰ੍ਹਾਂ ਮਤਲਬ ਚੱਲਦਾ ਪਿਆ ਆ, ਤੇ ਇਹ ਪਾਣੀ ਜਿਹੜਾ ਆ ਸੜਕ ਦੇ ਉੱਪਰ ਆਉਣ ਨੂੰ ਦੇਰ ਨਹੀਂ ਲੱਗਣੀ, ਇਸ ਕਦਰ ਪਾਣੀ ਦਾ ਪ੍ਰੈਸ਼ਰ ਤੇਜ਼ ਆ। ਸੋ ਕਾਲੀ ਬੇਈਂ ਦੀ ਵੀ ਮੈਂ ਵੀਡੀਓ ਬਣਾ ਲਈ ਆ, ਉਹਦੇ ਵਿੱਚ ਵੀ ਮੈਂ ਜਿਹੜਾ ਇਸ ਵੀਡੀਓ ਦੇ ਐਂਡ 'ਚ ਮੈਂ ਉਹਦਾ ਨਾਲ ਜੋੜ ਦੂੰਗਾ, ਜਿੰਨੇ ਸੂਇਆਂ ਦੀ ਵੀਡੀਓ ਬਣਾਈ ਆ ਉਹ ਵੀ ਮੈਂ ਨਾਲ ਜੋੜ ਦੂੰਗਾ। ਤੁਸੀਂ ਦੇਖ ਸਕਦੇ ਹੋ ਪਾਣੀ ਕਿਸ ਕਦਰ ਪਾਣੀ ਉੱਪਰ ਆ ਰਿਹਾ ਆ। ਸੋ ਪਿੱਛੋਂ ਪਾਣੀ ਦਾ ਪ੍ਰੈਸ਼ਰ ਕਾਫੀ ਤੇਜ਼ ਹੈ ਕਾਲੀ ਬੇਈਂ 'ਚ, ਤੇ ਇੱਕ ਅੱਧੀ ਬਾਰਿਸ਼ ਹੋ ਗਈ ਜਾਂ ਦੋ ਬਾਰਿਸ਼ਾਂ ਹੋ ਗਈਆਂ, ਪਾਣੀ ਜਿਹੜਾ ਆ ਉੱਪਰ ਆ ਜਾਣਾ ਆ। ਸੋ ਹਾਲੇ ਜਿਹੜਾ ਬਾਕੀ ਮੰਡ ਦੇ ਏਰੀਏ ਹੈਗੇ, ਉਹ ਉੱਧਰ ਮੈਂ ਵੀਡੀਓ ਨਹੀਂ ਬਣਾਈ, ਉੱਧਰ ਨਹੀਂ ਜਾ ਹੋਇਆ ਕਿਉਂਕਿ ਥਾਂ ਜਿਹੜਾ, ਰਾਹ ਜਿਹੜਾ ਸੀ ਕੱਚਾ ਸੀਗਾ ਤੇ ਪਾਣੀ ਇੱਧਰ ਸਥਿਤੀ ਵੀ ਮੈਨੂੰ ਲੱਗਦਾ ਕਾਫੀ ਖਤਰਨਾਕ ਹੀ ਹੋਣੀ ਆ। ਸੋ ਕੱਲ੍ਹ ਸ਼ਾਮ ਤੱਕ ਉੱਧਰਲੇ ਵੀ ਅਸੀਂ ਕੋਸ਼ਿਸ਼ ਕਰਾਂਗੇ ਜਾਣ ਦੀ। ਤੇ ਇੱਧਰਲੇ ਏਰੀਏ ਤੁਹਾਨੂੰ ਦਿਖਾ ਦਿੱਤਾ, ਪਾਣੀ ਇੱਧਰ ਜਿਹੜਾ ਆ, ਸੂਇਆਂ ਦਾ ਪਾਣੀ ਜਿਹੜਾ ਆ ਉਹ ਖੇਤਾਂ 'ਚ ਆਉਣਾ ਸ਼ੁਰੂ ਹੋ ਗਿਆ ਆ। ਇਸ ਕਦਰ ਪਾਣੀ ਦੀ ਸਥਿਤੀ ਹੈ ਇੱਥੇ। ਸੋ ਆਪਣੇ ਚੈਨਲ ਨਾਲ ਬਣੇ ਰਹੋ ਕਿਉਂਕਿ ਇਸ ਵਾਰ ਆਪਾਂ ਪੂਰੀ ਜਿਹੜੀ ਸਥਿਤੀ ਹੈਗੀ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ, ਅਪਲੋਡ ਕਰਾਂਗੇ ਵੀਡੀਓ ਸਾਰੀਆਂ ਇਹਦੀਆਂ, ਜੋ ਵੀ ਸਥਿਤੀ ਇੱਧਰਲੀ ਹੈਗੀ ਆ, ਬਿਲਕੁਲ ਲਾਈਵ। ਤੇ ਆਹ ਕਿਸੇ ਭਰਾ ਨੇ ਬੂਟੇ ਲੈ ਕੇ ਆਂਦੇ, ਮੈਨੂੰ ਲੱਗਦਾ ਬੂਟੇ ਲਾਉਣ ਵਾਸਤੇ, ਤੇ ਬਹੁਤ ਵਧੀਆ ਉਪਰਾਲਾ ਆ, ਬੂਟੇ ਸਾਨੂੰ ਲਾਉਣੇ ਚਾਹੀਦੇ ਆ। ਤੇ ਸੋ ਵੀਡੀਓ ਕਿੱਦਾਂ ਲੱਗੀ ਮੇਰਾ ਵੀਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।